ਚਲੋ ਲੀਡਰਾਂ ਦੀ ਗੱਲਾਂ ਬਾਤਾਂ ਚੱਲੀ ਜਾਂਦੀਆਂ ਮਿੰਟੂ ਜੀ, ਗੱਲ ਡਰਾਈਵਰਾਂ ਦੀ ਵੀ ਕਰ ਲਈਏ। driver ਕਹਿੰਦੇ ਵੀ ਅਸੀਂ ਵੀ ਆਠੇ ਪਵਾ ਦਿਆਂਗੇ, ਕਹਿੰਦੇ ਕਿ ਅਸੀਂ ਮੈਦਾਨ ਦੇ ਵਿੱਚ ਆ ਰਹੇ ਹਾਂ। ਡਰਾਈਵਰਾਂ ਨੇ ਵੀ party ਬਣਾ ਲਈ ਮਿੰਟੂ ਜੀ। ਬਠਿੰਡੇ ਵਾਲੇ ਕੰਮ ਚੱਲਿਆ ਇੱਧਰਲੇ ਪਾਸਿਓਂ, ਕਹਿੰਦੇ ਕਿ ਬਾਈ ਚੱਕੋ ਬਾਈ ਅਸੀਂ ਮੈਦਾਨ 'ਚ ਆ ਗਏ ਯਾਰ। ਕਹਿੰਦੇ ਕਿ ਹੈ ਵਿਹਲੇ ਆ ਕਿਤੇ ਲੱਗਦੇ ਹੱਥ, ਕਹਿੰਦੇ ਕਿ ਬਾਈ ਆਹ ਵੀ ਕਿਸਮਤ ਅਜਮਾ ਕੇ ਦੇਖ ਲਈਏ, ਕੀ ਪਤਾ ਗੱਲ ਬਣ ਜੇ ਕਿਸੇ ਦੀ।
ਬਿਲਕੁਲ, ਉਹ ਗਾਣਾ ਸੀ ਨਾ, ਤੇਰੀ ਵੇ driver ਅਮਰੀਕਾ ਵਾਲਿਆ ਦੱਸ ਕਿੱਥੇ ਜਾਂਦੀ ਤਨਖਾਹ।
ਜੀ।
ਇੱਥੇ ਇੱਥੇ ਦੂਸਰਾ ਪਾਸਾ, ਉਹ ਕਹਿੰਦੇ ਵੀ ਕਮਾਈ ਕਮਾਈ, ਕਹਿੰਦੇ ਜੀ ਕਮਾਈ ਤੇ ਅਸੀਂ ਬਹੁਤ ਕਰਦੇ ਆ। ਉਹਨਾਂ ਨੇ ਕੱਲ party ਬਣਾਉਣ ਵੇਲੇ ਜਿਹੜੀ ਇਹ ਬਣਾਈ ਆ jansewa driver party, ਕੁਛ ਇਸ ਤਰ੍ਹਾਂ ਦੀ ਬਣਾਈ ਆ।
ਜੀ।
ਉਹ ਕਹਿੰਦੇ ਕਿ ਬਈ ਅਸੀਂ ਬੱਤੀ ਸੌ ਕਰੋੜ ਦਾ ਤਾਂ ਕਾਰੋਬਾਰ ਕਰਦੇ ਆ ਤੇ ਸੌ ਕਰੋੜ ਦੀ ਸਾਡੇ ਜੇਬ ਚੋਂ ਰਿਸ਼ਵਤ ਚਲੀ ਜਾਂਦੀ ਆ।
ਜੀ,
ਹਿਸਾਬ ਲਾ ਲਓ, ਉਹਨਾਂ ਨੇ ਆਂਕੜੇ ਜਿਹੜੇ ਰੱਖੇ ਨੇ, ਉਹ ਆਂਦੇ ਕਿ ਬੱਤੀ ਸੌ ਕਰੋੜ ਦਾ ਕਾਰੋਬਾਰ ਹੈ, ਸੌ ਕਰੋੜ ਅਸੀਂ ਰਿਸ਼ਵਤ ਦਾ ਦਿੰਦੇ ਆ, ਉਹ ਵੀ ਸਾਡਾ ਗਿਣੋ।
ਗੱਲ ਤਾਂ ਠੀਕ ਹੈ ਉਹਨਾਂ ਦੀ।
ਤੇ ਖੱਜਲ ਖੁਆਰੀ ਸਾਡੀ ਪੈਰ ਪੈਰ ਤੇ ਆ। ਜੱਗ ਤੇ ਜਿਹੜੀ ਬਦਨਾਮੀ ਤੁਹਾਨੂੰ ਪਤਾ, ਗੀਤ ਕਿੰਨੇ ਬਣੇ ਹੋਏ ਨੇ ਪੁਰਾਣੇ ਸਮੇਂ 'ਚ ਤਾਂ ਬਹੁਤ ਜ਼ਿਆਦਾ, ਜਦ ਕਿ ਸਾਰੇ driver ਨਾਲ ਕੋਈ ਐਸਾ ਕਿ ਸਾਰੇ ਇਹਨਾਂ ਨੂੰ ਕਹਿ ਦਿੱਤਾ ਜਾਂਦਾ ਮਾਲ ਖਾਂਦੇ ਫਲਾਂ ਕਰਦੇ ਨਾ, ਐਸਾ ਨਹੀਂ ਹੈ।
ਜੀ,
ਬਹੁਤ ਸਾਰੇ driver ਤੁਹਾਨੂੰ ਇੱਦਾਂ ਦੇ ਮਿਲ ਜਾਣਗੇ ਜਿਹੜੇ ਕਿ ਬੜੇ ਦੂਰ ਨੇ ਇਹਨਾਂ ਚੀਜ਼ਾਂ ਤੋਂ, ਕੁਰੀਤੀਆਂ ਤੋਂ, ਸਿਆਣੇ driver ਨੇ। ਅੱਗੇ ਡਰਾਈਵਰਾਂ ਦਾ ਜਦੋਂ ਚੱਲਿਆ ਮਾਮਲਾ, ਆਪਾਂ ਬਹੁਤ ਉਹਦੇ ਤੇ ਗੱਲ ਕੀਤੀ ਆ ਕਿ ਬਈ ਇਹ ਤਾਂ ਬੈਕਬੋਨ ਨੇ ਕਿਸੇ ਵੀ ਦੇਸ਼ ਦੀ, ਜੇ ਤੁਸੀਂ ਦੇਖੋਗੇ ਤਾਂ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ।
ਜੀ
ਤਾਂ ਸ਼ਾਇਦ ਪੰਜਾਬ ਦੇ ਵਿੱਚੋਂ ਇਹ ਮਸਲਾ ਇਸ ਕਰਕੇ ਉੱਭਰਿਆ ਕਿਉਂਕਿ ਕਿਸੇ ਵੀ ਧਿਰ ਨੇ ਕਦੇ ਇਹਨਾਂ ਦੀਆਂ ਮੁਸ਼ਕਲਾਂ ਨੂੰ ਆਪਣੇ ਏਜੰਡੇ ਤੇ ਲਿਆ ਹੀ ਨਹੀਂ। ਪੰਜਾਬ ਦੇ ਵਿੱਚ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਬਿਲਕੁਲ ਹਾਸ਼ੀਏ ਤੇ ਨੇ, ਚਾਹੇ ਉਹ ਪੁਲਿਸ ਰਿਫਾਰਮਸ ਹੋਵੇ, ਚਾਹੇ ਵਾਤਾਵਰਣ ਦਾ ਮਾਮਲਾ ਹੋਵੇ, ਚਾਹੇ ਇਸ ਤਰ੍ਹਾਂ ਜੇ ਹੁਣ ਤੁਸੀਂ ਦੇਖ ਲਓ ਹਰੇਕ ਮੰਡੀ 'ਚ, ਛੋਟੀ ਤੋਂ ਛੋਟੀ ਮੰਡੀ 'ਚ ਯੂਨੀਅਨ ਹੈ ਇੱਕ ਟਰੱਕ ਯੂਨੀਅਨ 'ਚ ਔਸਤਨ ਢਾਈ ਸੌ ਗੱਡੀ ਹੈ, ਢਾਈ ਸੌ ਤੋਂ ਤਿੰਨ ਸੌ ਔਸਤਨ ਲਾ ਕੇ ਚੱਲੋ।
ਜੀ। ਬਿਲਕੁਲ ਹੈਗੇ ਦੋ ਢਾਈ ਸੌ ਤਾਂ, ਹਾਂ ਹੈਗੀ ਹੈਗੀ ਹਾਂਜੀ।
ਕਿੰਨੇ ਟਰੱਕ ਹੋ ਗਏ, ਕਿੰਨੇ ਉਹਦੇ ਮੁਲਾਜ਼ਮ ਹੋ ਗਏ, ਕਿੰਨੇ ਉਹਦੇ ਮਾਲਕ ਹੋ ਗਏ, ਫਿਰ ਸਪੇਅਰ ਪਾਰਟਸ ਤੋਂ ਲੈ ਕੇ ਵਰਕਸ਼ਾਪਾਂ ਵਾਲੇ ਕਿੰਨੇ ਹੋ ਗਏ ਜਿਹੜੇ ਉਸ ਧੰਦੇ ਨਾਲ ਜੁੜੇ ਆ। ਪਰ ਉਹਦੀ ਗੱਲ ਕਿਤੇ ਹੈ ਨਹੀਂ ਕਿ ਬਾਹਰਲੇ ਰਾਜਾਂ ਦੇ ਵਿੱਚ ਸਾਡੇ driver ਨਾਲ ਕੀ ਬੀਤ ਰਹੀ ਹੈ, ਜਿਹੜੇ ਬਾਹਰੋਂ ਆਉਂਦੇ ਆ ਸਾਡੇ ਸੂਬੇ 'ਚ ਉਹਨਾਂ ਦਾ ਕੀ ਲੁੱਟ ਖਸੁੱਟ ਦਾ ਹਿਸਾਬ ਕਿਤਾਬ ਆ, ਐਂਟਰੀ ਸਿਸਟਮ ਤੋਂ ਲੈ ਕੇ ਬਹੁਤ ਕੁਛ ਆ। ਇਹ ਜਦੋਂ ਧੱਕੇ ਖਾਈਏ ਨਾ ਫਿਰ ਪਤਾ ਲੱਗਦਾ। ਮੈਂ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਧੱਕੇ ਖਾਦੇ ਇਹਨਾਂ ਦੇ ਨਾਲ, ਟਰੱਕਾਂ ਤੇ ਬਹੁਤ ਧੱਕੇ ਖਾਦੇ ਆ।
ਜੀ ਜੀ,
ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਜਦੋਂ ਕਿਸੇ ਧਿਰ ਨੇ ਸੁਣਿਆ ਹੀ ਨਹੀਂ, ਏਜੰਡੇ ਤੇ ਲਿਆ ਹੀ ਨਹੀਂ, ਫਿਰ ਉਹਨਾਂ ਨੇ ਆਖਿਆ ਵੀ ਆਪਦੀ ਬਣਾ ਲਓ, ਘੱਟੋ ਘੱਟ ਕਿਤੇ ਇਹ ਆ ਕਿ ਕੋਈ ਧਿਰ ਜਿਹੜੀ ਆ ਕਿ ਪੁੱਛੂਗੀ ਤੇ ਸਹੀ।
ਗੱਲ ਤਾਂ ਠੀਕ।
ਹੁਣ ਇਹ ਦੇਖਣਾ ਹੋਏਗਾ ਕਿ ਕੀ ਕਲੀਨਰਾਂ ਦਾ ਵੀ ਸਪੋਰਟ ਮਿਲਦਾ, ਕੰਡਕਟਰ ਵੀ ਹੁੰਦੇ ਆ ਨਾ। ਤੇ ਇੱਥੇ ਚਲੋ ਹਾਸੇ ਠੱਠੇ ਦੀਆਂ ਗੱਲਾਂ ਨੇ, ਤੇ ਦੇਖਣਾ ਹੋਏਗਾ ਕਿ ਕੀ ਸਾਰੇ driver ਜਿਹੜੇ ਆ ਉਹ ਯੂਨਾਈਟ ਹੋ ਪਾਉਣਗੇ। ਇਹ ਬਹੁਤ ਜ਼ਰੂਰੀ ਹੁੰਦਾ ਹੀ ਆ ਨਾ। ਸੰਗਠਨ ਤਾਂ ਤੁਸੀਂ ਵੀ ਖੜਾ ਕਰ ਸਕਦੇ ਹੋ, ਕੋਈ ਵੀ ਸੰਗਠਨ ਬਣਾ ਲਓ ਤੁਸੀਂ, ਪੰਜ ਦਸ ਜਾਣੇ ਤੁਹਾਡੇ ਜਿਹੜੇ ਆ, ਤੁਸੀਂ ਰਜਿਸਟਰਡ ਵੀ ਕਰ ਲਓਗੇ ਆਪਣੇ ਆਪ ਨੂੰ, ਰਜਿਸਟ੍ਰੇਸ਼ਨ ਵੀ ਹੋ ਜਾਏਗੀ। ਬਟ ਇਹ ਹੁੰਦਾ ਨਾ ਕਿ ਜਿੰਨਾ ਤੁਹਾਡਾ ਦਾਇਰਾ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕਿੰਨੇ ਟਰੱਕ ਆਪਰੇਟਰਸ ਹੋ ਗਏ, ਉਹਦੇ ਕਿੰਨੇ driver ਹੋ ਗਏ, ਕਿੰਨੇ ਕਲੀਨਰ ਹੋ ਗਏ, ਕਿੰਨੇ ਨਾਲ ਹੋਰ ਬਾਜ਼ਾਰ 'ਚ ਜੁੜੇ ਲੋਕ ਹੋ ਗਏ, ਤਾਂ ਕੀ ਉਹ ਸਾਰੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਏਕੇ 'ਚ ਆ ਜਾਣਗੇ?
ਹਾਂ, ਇਹ ਚੀਜ਼ ਦੇਖਣ ਵਾਲੀ, ਕਿਉਂਕਿ ਜਿਹੜੇ ਬੰਦੇ ਜੀ
ਕਿਉਂਕਿ ਇਹਨਾਂ ਦਾ ਵੀ ਇਹੀ ਪੰਗਾ ਹੁੰਦਾ ਹੈ ਟਰੱਕ ਯੂਨੀਅਨ ਦੇ ਵਿੱਚ ਵੀ ਧੜੇ, ਕਈ ਵਾਰੀ ਟਰੱਕ ਯੂਨੀਅਨਾਂ ਵੀ ਦੋ ਦੋ, ਇਹ ਉਹੀ ਗੱਲ ਆ ਨਾ।
ਧੜਿਆਂ 'ਚ ਅੱਗੇ ਧੜੇ।
ਇਹ ਕੱਲ੍ਹ ਨੂੰ ਇਹ ਨਾ ਹੋਵੇ ਕਿ ਇਹ ਇਹ ਇੱਕ ਵੱਖਰੀ ਬਣ ਜਾਵੇ ਸਿਆਸੀ ਤਨਜ਼ੀਮ।
ਹੂੰ, ਇਹ ਗੱਲ ਦੇਖਣ ਵਾਲੀ ਕਿ ਜਿਹੜੇ ਤੁਹਾਡੇ ਕੁਲੀਗ ਆ, ਤੁਹਾਡੇ ਸਾਥੀ ਕੰਮਕਾਜ ਕਰਦੇ ਆ, ਉਹ ਅੱਗੇ, ਹਾਂ, ਇੱਕ ਨਾਕੂ ਆ, ਤੇ ਜਿਹੜੇ ਬੰਦੇ ਕਿਤੇ ਐਸੋਸੀਏਟ ਆ, ਕਿਸੇ party ਨਾਲ ਜੁੜੇ ਹੋਏ ਆ, ਉਹਨਾਂ ਨੂੰ ਤੁਸੀਂ ਦੁਬਾਰਾ ਲੈ ਕੇ ਆਉਣ 'ਚ ਕਾਮਯਾਬ ਹੁੰਦੇ ਹੋ ਕਿ ਨਹੀਂ ਹੁੰਦੇ?
ਜੀ ਜੀ ਬਿਲਕੁਲ, ਏਕਾ ਕਿੰਨਾ ਕੁ ਹੈ ਤੁਹਾਡਾ? ਜੀ ਜੀ।